ਜੇ ਆਪਣੇ ਪੰਜਾਬ 'ਚ ਵਧੀਆ ਕੰਮ ਮਿਲੇ, ਘਰ ਦਾ ਗੁਜ਼ਾਰਾ ਵਧੀਆ ਚੱਲੇ, ਤਾਂ ਕਿਹਦਾ ਦਿਲ ਕਰਦਾ ਏ ਪੰਜਾਬ ਨੂੰ ਛੱਡ ਕੇ ਵਿਦੇਸ਼ ਜਾਣ ਦਾ? ਹਰ ਕੋਈ ਚਾਹੁੰਦਾ ਏ ਕਿ ਉਹ ਆਪਣੇ ਪਿੰਡ ਰਵੇ, ਆਪਣੇ ਪਰਿਵਾਰ ਦੇ ਕੋਲ ਰਵੇ, ਪਰ ਘਰ ਦੀਆਂ ਮਜਬੂਰੀਆਂ ਉਸ ਨੂੰ ਪੰਜਾਬ ਰਹਿਣ ਨਹੀਂ ਦਿੰਦੀਆਂ, ਜਿਸ ਕਰਕੇ ਫਿਰ ਇੱਕ ਵੱਡਾ ਫੈਸਲਾ ਲੈਣਾ ਪੈਂਦਾ ਏ ਵਿਦੇਸ਼ ਜਾਣ ਦਾ। ਪਰ ਵਿਦੇਸ਼ ਵੀ ਹੁਣ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ। ਅੱਜ ਆਪਾਂ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਸ ਨੂੰ ਦੇਖ ਕੇ ਤੁਹਾਡੇ ਮਨ ਨੂੰ ਵੀ ਪੈਣਗੇ ਹੌਲ। ਜੀ ਹਾਂ, ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਵੀਰ ਜੋ ਵਿਦੇਸ਼ ਚੱਲਿਆ ਏ ਤੇ ਵਿਦੇਸ਼ ਜਾਣ ਲੱਗਿਆਂ ਆਪਣੇ ਛੋਟੇ ਜਿਹੇ ਬੱਚੇ ਨੂੰ ਕਿਵੇਂ ਗਲ ਲੱਗ ਕੇ ਮਿਲ ਰਿਹਾ ਹੈ। ਜੀ ਹਾਂ, ਇਹ ਛੋਟਾ ਜਿਹਾ ਬੱਚਾ ਇਸ ਵੀਰ ਦਾ ਸੁੱਤਾ ਹੋਇਆ ਹੈ ਤੇ ਵੀਰ ਸੁੱਤੇ ਬੱਚੇ ਨੂੰ ਹੀ ਛੱਡ ਕੇ ਵਿਦੇਸ਼ ਜਾ ਰਿਹਾ ਹੈ। ਯਾਰੋ, ਬਹੁਤ ਹੀ ਵੱਡਾ ਜਿਗਰਾ ਚਾਹੀਦਾ ਹੈ ਇਸ ਟਾਈਮ ਇੱਕ ਛੋਟੇ ਜਿਹੇ ਬੱਚੇ ਨੂੰ, ਜਿਹੜਾ ਰੋਜ਼ ਹੀ ਤੁਹਾਨੂੰ ਪਾਪਾ ਪਾਪਾ ਕਹਿ ਕੇ ਤੁਹਾਡੇ ਪਿੱਛੇ ਪਿੱਛੇ ਫਿਰਦਾ ਹੈ, ਕਦੀ ਕੁਛ ਮੰਗਦਾ ਹੈ, ਕਦੀ ਕੁਛ ਮੰਗਦਾ ਹੈ, ਉਸ ਛੋਟੇ ਜਿਹੇ ਬੱਚੇ ਨੂੰ ਸੁੱਤੇ ਪਏ ਨੂੰ ਛੱਡ ਕੇ ਜਾਣ ਲਈ ਵੱਡਾ ਜਿਗਰਾ ਚਾਹੀਦਾ ਹੈ। ਸੋ ਇਸ ਵੀਰ ਨੇ ਦੇਖੋ ਕਿਵੇਂ ਆਪਣੇ ਬੱਚੇ ਨੂੰ ਸੁੱਤੇ ਪਏ ਨੂੰ ਹੀ ਚੱਕਿਆ, ਆਪਣੇ ਗਲ ਲਾਇਆ ਤੇ ਵੱਡਾ ਜਿਗਰਾ ਕਰਕੇ ਉਸ ਨੂੰ ਫਿਰ ਲਿਟਾ ਦਿੱਤਾ ਤੇ ਵੀਰ ਉੱਥੋਂ ਚਲਿਆ ਗਿਆ। ਹਾਂਜੀ, ਜੇ ਤੁਸੀਂ ਵੀ ਆਪਣੇ ਪਰਿਵਾਰ ਤੋਂ ਦੂਰ ਰਹਿੰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਆਪਣੇ ਦਿਲ ਦੀ ਗੱਲ ਜ਼ਰੂਰ ਲਿਖ ਕੇ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।